ਪਠਾਨਕੋਟ ਡਲਹੌਜ਼ੀ ਰੋਡ ਤੇ ਨੇਤਾਜੀ ਮਾਰਕੀਟ ਸਥਿਤ ਬਾਬਾ ਜੀ ਦੀ ਦਰਗਾਹ ਤੇ ਦੱਸ ਦਈਏ, ਸ਼ਿਵ ਸ਼ਕਤੀ ਸੇਵਾ ਸਮਿਤੀ ਪਠਾਨਕੋਟ ਵੱਲੋਂ 27ਵਾਂ ਸਾਲਾਨਾ ਸ਼ਿਵ ਵਿਵਾਹ ਅਤੇ ਭੰਡਾਰਾ ਕਰਵਾਇਆ ਗਿਆ। ਸਭ ਤੋਂ ਪਹਿਲਾਂ ਦੱਸ ਦਈਏ, ਮੁੱਖ ਮਹਿਮਾਨ ਸੇਵਾਦਾਰ ਬਾਬਾ ਪ੍ਰਦੀਪ ਸ਼ਰਮਾ ਨੇ ਹਵਨ ਯੱਗ ਕੀਤਾ ਤੇ ਅੰਤਿਮ ਭੇਟਾਂ ਚੜਾਈਆਂ ਤੇ ਇਸ ਤੋਂ ਬਾਅਦ ਝੰਡੇ ਦੀ ਪੂਜਾ ਕੀਤੀ ਗਈ ਤੇ ਅੰਤ ਵਿੱਚ ਵਿਧਾਇਕ ਅਸ਼ਵਨੀ ਸ਼ਰਮਾ ਮੁੱਖ ਮਹਿਮਾਨ ਵਜੋਂ ਪਹੁੰਚੇ ਤੇ ਉਹਨਾਂ ਨੇ ਪੂਜਾ ਕਰਕੇ ਲੰਗਰ ਦੀ ਸ਼ੁਰੂਆਤ ਕੀਤੀ। ਤੇ ਪ੍ਰਦੀਪ ਬਾਬਾ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਜਿੱਥੇ ਕਮੇਟੀ ਪਿਛਲੇ 27 ਸਾਲਾਂ ਤੋਂ ਧਾਰਮਿਕ ਪ੍ਰੋਗਰਾਮ ਕਰਵਾ ਰਹੀ ਹੈ, ਉੱਥੇ ਹੀ ਸਮਾਜਿਕ ਖੇਤਰ ਦੇ ਵਿੱਚ ਵੀ ਵੱਡਾ ਯੋਗਦਾਨ ਪਾ ਰਹੀ ਹੈ। ਤੇ ਇਸ ਮੌਕੇ ਤੇ ਕਮੇਟੀ ਦੇ ਤਮਾਮ ਮੈਂਬਰ ਜਿਹੜੇ ਨੇ ਇੱਥੇ ਪਹੁੰਚੇ ਤੇ ਆਓ ਦੇਖਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਭੰਡਾਰਾ ਜਿਹੜਾ ਹੈ ਉਹ ਕੀਤਾ ਗਿਆ ਤੇ ਕਿਸ ਤਰ੍ਹਾਂ ਦੀ ਤਿਆਰੀਆਂ ਜਿਹੜੀਆਂ ਨੇ ਸ਼ਿਵ ਵਿਵਾਹ ਦੇ ਲਈ ਕੀਤੀਆਂ ਗਈਆਂ।
ਕਲੱਬ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਬਾਬਾ ਜੀ ਨੇ ਇੱਥੇ ਪ੍ਰਭੂ ਦਾ ਸੰਕੀਰਤਨ ਵੀ ਕੀਤਾ ਔਰ ਜੱਗ ਵੀ ਲਗਾਇਆ ਹੈ ਔਰ ਇਹ 27ਵਾਂ ਜੱਗ ਹੈ। ਬਾਬਾ ਜੀ ਦੀ ਪੂਰੇ ਪਠਾਨਕੋਟ 'ਚ ਬਹੁਤ ਜ਼ਿਆਦਾ ਮਾਨਤਾ ਹੈ ਔਰ ਖਾਸ ਕਰਕੇ ਪੱਤਰਕਾਰ ਮਿੱਤਰਾਂ ਨਾਲ ਵਿਸ਼ੇਸ਼ ਪਿਆਰ ਹੈ। ਮੇਰੇ ਵਰਗਾ ਬੰਦਾ ਵੀ ਆਂਦਾ ਤੇ ਮੁਫਤ ਚਾਹ ਪੀ ਕੇ ਚੱਲ ਜਾਂਦਾ, ਪੈਸਾ ਪੂਸਾ ਵੀ ਨਹੀਂ ਲੈਂਦੇ। ਹੁਣ ਤੁਸੀਂ ਸਾਰੇ ਆ ਨਾ ਜਾਈਓਗੇ ਤੇ ਸ਼ਹਿਰ ਵਾਲੇ, ਲੇਕਿਨ ਬਾਬਾ ਜੀ ਦਾ ਇਹ ਸੁਭਾਅ ਹੈ, ਦੋਸਤੀ ਪਾਣਾ, ਮਿੱਤਰਤਾ ਪਾਣਾ ਔਰ ਉਸ ਪਰਮਾਤਮਾ ਦਾ ਨਾਂ ਲੈਣ ਦੇ ਵੱਲ ਲੋਕਾਂ ਨੂੰ ਜੋੜਨਾ। 27 ਸਾਲ ਤੋਂ ਲਗਾਤਾਰ ਇਹ ਚੱਲ ਰਿਹਾ ਕਿ ਜੱਗ ਹੈ। ਅੱਜ ਵੀ ਮੈਨੂੰ ਜੱਗ ਚ ਆਉਣ ਦਾ ਮੌਕਾ ਮਿਲਿਆ, ਬਾਬਾ ਜੀ ਦਾ ਆਸ਼ੀਰਵਾਦ ਲੈਣ ਦਾ ਮੌਕਾ ਮਿਲਿਆ, ਸਾਰੇ ਸਾਥੀਆਂ ਨੂੰ ਮਿਲਣ ਦਾ ਮੌਕਾ ਮਿਲਿਆ। ਇਹ ਜਿਹੜੀ ਪਰਮਾਤਮਾ ਦੀ ਇਹਨਾਂ ਤੇ ਕਿਰਪਾ ਹੈ ਔਰ ਉਹ ਕਿਰਪਾ ਸਾਡੇ ਸ਼ਹਿਰ ਤੇ ਵੀ ਇਹ ਬਰਸਾਉਂਦੇ ਨੇ। ਇਹ ਇਸੇ ਪ੍ਰਕਾਰ ਸ਼ਿਵ ਸ਼ਕਤੀ ਕਲੱਬ ਜਿਹੜੀ ਆ ਉਹ ਕੰਮ ਕਰਦੀ ਰਹੇ, ਇਹੀ ਮੇਰੀਆਂ ਸ਼ੁਭਕਾਮਨਾਵਾਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।